ਮਾੜਾ ਕਰਨਾ ਚਾਹੇ ਕਿ ਉਹ ਟੂਣਾ ਟੱਪਾ ਕਰਕੇ ਆਪਣਾ ਮਾੜਾ ਕਰ ਸਕਦਾ ਆ? ਬਾਬਿਆਂ ਦੁਆਰਾ, ਪਖੰਡੀਆਂ ਦੁਆਰਾ ਇੱਕ ਚਲਾਇਆ ਹੋਇਆ ਧੰਦਾ, ਜਿਹਦੇ ਵਿੱਚ ਉਹ ਸਿਰਫ ਪੈਸਾ ਇਕੱਠਾ ਕਰਦੇ ਨੇ, ਹੋਰ ਕੁਝ ਵੀ ਨਹੀਂ ਹੁੰਦਾ। ਇਹ ਚੀਜ਼ਾਂ ਬੀਬੀਆਂ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ, ਹਨਾ। ਸੋ ਉਹ ਕੀ ਕਰਦੀਆਂ ਨੇ ਕਿ ਸਾਡੇ ਮੁੰਡੇ ਤੇ ਜਾਂ ਮੇਰੇ ਘਰ ਵਾਲੇ ਤੇ ਜਾਂ ਪਿਓ ਤੇ ਜਾਂ ਕਿਸੇ ਤੇ ਵੀ ਇਹ ਤੇ ਕਿਸੇ ਨੇ ਕੁਛ ਕਰਾਤਾ, ਇਹ ਹੁਣ ਉਹਨਾਂ ਦੀ ਬੋਲੀ ਬੋਲਦਾ, ਸਾਡੇ ਕਾਬੂ 'ਚ ਨਹੀਂ ਹੈਗਾ, ਹਨਾ। ਕਈ ਬੰਦੇ ਹੁੰਦੇ ਸਿੱਖ ਧਰਮ 'ਚ, ਕਹਿੰਦੇ ਆ ਜੀ ਫਲਾਣ ਅਲੱਗ ਧਰਮ ਦਾ ਦੇਵੀ ਦੇਵਤਾ ਕੁਛ। ਇਸ ਵੀਡੀਓ ਦੇ ਰਾਹੀਂ ਆਪਾਂ ਸਮਝਣ ਦਾ ਯਤਨ ਕਰਾਂਗੇ ਕਿ ਜੇ ਕੋਈ ਆਪਣਾ ਮਾੜਾ ਕਰਨਾ ਚਾਹੇ ਕਿ ਉਹ ਟੂਣਾ ਟੱਪਾ ਕਰਕੇ ਆਪਣਾ ਮਾੜਾ ਕਰ ਸਕਦਾ ਆ। ਜਿਵੇਂ ਕਿ ਹੁਣ ਦੀਵਾਲੀ ਦੇ ਦਿਨ ਚੱਲ ਰਹੇ ਨੇ, ਦੀਵਾਲੀ ਆ ਗਈ ਤੇ ਇਹਦੇ ਉੱਤੇ ਲੋਕ ਨੇ ਜਿਹੜੇ ਬੜੇ ਟੂਣੇ ਟੱਪੇ ਕਰਦੇ ਨੇ ਤਾਂ ਕਿ ਦੂਜੇ ਦਾ ਨੁਕਸਾਨ ਹੋ ਸਕੇ। ਕੀ ਇਹ ਚੀਜ਼ ਸੱਚਮੁੱਚ ਹੁੰਦੀ ਆ ਐਵੇਂ, ਜਾਂ ਫਿਰ ਇਹ ਸਿਰਫ ਇੱਕ ਬਾਬਿਆਂ ਦੁਆਰਾ, ਪਖੰਡੀਆਂ ਦੁਆਰਾ ਇੱਕ ਚਲਾਇਆ ਹੋਇਆ ਧੰਦਾ ਜਿਹਦੇ ਵਿੱਚ ਉਹ ਸਿਰਫ ਪੈਸਾ ਇਕੱਠਾ ਕਰਦੇ ਨੇ, ਹੋਰ ਕੁਝ ਵੀ ਨਹੀਂ ਹੁੰਦਾ। ਪਰ ਜੇਕਰ ਇਹ ਇੱਕ ਸਿਰਫ ਉਹਨਾਂ ਦਾ ਬਿਜ਼ਨਸ ਆ, ਧੰਦਾ ਆ, ਤਾਂ ਲੋਕ ਇਹਦੇ ਵਿੱਚ ਫਸ ਕਿਉਂ ਜਾਂਦੇ ਨੇ? ਤਾਂ ਇਹੀ ਚੀਜ਼ ਨੂੰ ਆਪਾਂ ਜਿਹੜਾ ਸਮਝਣ ਦਾ ਯਤਨ ਕਰਨਾ ਆ। ਉਹ ਜਿਹੜੇ ਬਾਬੇ ਨੇ ਉਹ ਬਹੁਤ ਹੀ ਸ਼ਾਰਪ ਮਾਈਂਡਡ ਹੁੰਦੇ ਨੇ, ਮਤਲਬ ਕਿ ਤੇਜ਼ ਦਿਮਾਗ ਵਾਲੇ ਨੇ, ਭੋਲੇ ਭਾਲੇ ਲੋਕ ਨੇ ਜਿਹੜੇ, ਜਾਂ ਮੂਰਖ ਕਹਿ ਲਈਏ, ਉਹੀ ਸਿਰਫ ਠੱਗੇ ਜਾਂਦੇ ਨੇ। ਕੋਈ ਸਮਝਦਾਰ ਬੰਦਾ ਇਹਨਾਂ ਕੋਲੇ ਜਾ ਕੇ ਨਹੀਂ ਇਹੋ ਜਿਹਾ ਕੁਝ ਕਰਦਾ। ਹੁਣ ਸਵਾਲ ਇਹ ਉੱਠਦਾ ਆ ਕਿ ਉਹ ਅਜਿਹਾ ਉਹ ਬੰਦਿਆਂ ਨੂੰ ਕੀ ਦੱਸਦੇ ਨੇ ਜਿਹੜੇ ਉਹਨਾਂ ਕੋਲੇ ਜਾਂਦੇ ਨੇ ਕਿ ਉਹ ਕੰਟੀਨਿਊਸਲੀ ਉਹਨਾਂ ਨਾਲ ਬਣੇ ਰਹਿੰਦੇ ਨੇ, ਮਤਲਬ ਕਿ ਉਹਨਾਂ ਦੇ ਵਪਾਰ ਦਾ ਹਿੱਸਾ ਬਣ ਜਾਂਦੇ ਨੇ, ਉਹਨਾਂ ਦੇ ਕਲਾਇੰਟ ਬਣ ਕੇ ਰਹਿ ਜਾਂਦੇ ਨੇ। ਅਜਿਹਾ ਉਹ ਕੀ ਕਰਦੇ ਨੇ? ਸੋ ਜਿਹੜਾ ਉਹਨਾਂ ਦਾ ਮੇਨ ਫੋਕਸ ਹੁੰਦਾ ਉਹ ਹੁੰਦਾ ਭਰਮ, ਮਤਲਬ ਕਿ ਉਹ ਭਰਮ ਦੇ ਵਿੱਚ ਫਸਾਉਂਦੇ ਨੇ ਬੰਦੇ ਨੂੰ। ਉਹਨਾਂ ਦੇ ਜਿਹੜੇ ਵਰਡ ਨੇ, ਉਹਨਾਂ ਦੇ ਜਿਹੜੀ ਸ਼ਬਦਾਵਲੀ ਆ, ਉਹ ਇਸ ਤਰੀਕੇ ਦੀ ਵਰਤਦੇ ਨੇ ਕਿ ਬੰਦਾ ਉਹਨਾਂ ਦੇ ਕੰਟਰੋਲ ਵਿੱਚ ਹੋ ਜਾਂਦਾ ਤੇ ਉਹਨੂੰ ਪੋਜ਼ਿਟਿਵ ਰੀਇਨਫੋਰਸਮੈਂਟ, ਮਤਲਬ ਕਿ ਉਹਨੂੰ ਦਿਖਾਉਂਦੇ ਨੇ ਕਿ ਇਹ ਚੀਜ਼ ਜੇ ਆਪਾਂ ਐਵੇਂ ਕਰਾਂਗੇ ਤਾਂ ਐਵੇਂ ਹੋ ਜਾਊ, ਪਰ ਇਹਦੀ ਭੇਟ ਹੈ ਜਿਹੜੀ ਇੰਨੀ ਲੱਗੂਗੀ। ਕਈ ਥਾਂ ਤੇ ਤਾਂ ਸੋਨੇ ਦੇ ਕੜੇ ਵੀ ਚੱਲਦੇ ਨੇ, ਬੜੇ ਆਮ ਨੇ ਕਿ ਆਹ ਚੀਜ਼ ਕੰਮ ਤੁਹਾਡਾ ਹੋ ਜਾਊਗਾ ਜੀ, ਸਾਨੂੰ ਸੋਨੇ ਦਾ ਕੜਾ ਪਾ ਦਿਓ, ਸਾਨੂੰ ਦੋ ਲੱਖ ਰੁਪਈਆ ਦੇ ਦਿਓ, ਸਾਨੂੰ ਲੱਖ ਰੁਪਈਆ ਦੇ ਦਿਓ, ਤੇ ਐਂ ਭਭੂਤੀਆਂ ਦਾ ਖਰਚਾ, ਐਵੇਂ ਐਵੇਂ ਬਹੁਤ ਕੁਛ ਜਿਹੜਾ ਲੋਕ ਨੇ ਉਹ ਕਰਦੇ ਨੇ ਕਿਸੇ ਦਾ ਨੁਕਸਾਨ ਕਰਨ ਵਾਸਤੇ, ਕਿ ਐਵੇਂ ਨੁਕਸਾਨ ਹੁੰਦਾ ਆ। ਸੋ ਉਹੀ ਚੀਜ਼ ਆਪਾਂ ਨੇ ਇਸ ਵੀਡੀਓ ਦੇ ਰਾਹੀਂ ਸਮਝਣੀ ਹੈਗੀ ਆ। ਸੋ ਆਪਾਂ ਇਹ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਨੀ ਆ ਉਹ ਕਰਨੀ ਆ ਭਰਮਾਂ ਦੀ, ਮਤਲਬ ਕਿ ਕਿੰਨੇ ਪ੍ਰਕਾਰ ਦੇ ਭਰਮ ਹੁੰਦੇ ਨੇ, ਤੇ ਭਰਮਾਂ ਦੀਆਂ ਜਦੋਂ ਆਪਾਂ ਜਿਹੜੀਆਂ ਟਾਈਪਸ ਨੇ ਦੇਖਾਂਗੇ ਤਾਂ ਤੁਹਾਨੂੰ ਸਮਝ ਲੱਗੂਗਾ ਕਿ ਉਹ ਇਹ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਉਂਦੇ ਨੇ ਤੇ ਲੋਕ ਨੇ ਜਿਹੜੇ ਉਹ ਕਿਵੇਂ ਬੇਵਕੂਫ ਬਣਦੇ ਨੇ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਭਰਮ ਆਉਂਦਾ ਉਹ ਆਉਂਦਾ ਡਿਲੂਜ਼ਨ ਆਫ ਰੈਫਰੈਂਸ। ਇਹਦਾ ਮਤਲਬ ਇਹ ਆ ਕਿ ਕਿਤੋਂ ਵੀ ਆਪਾਂ ਲੰਘ ਰਹੇ ਹਾਂ, ਕਿਤੋਂ ਵੀ ਆਪਾਂ ਜਾਂਦੇ ਹਾਂ ਜਾਂ ਕੋਈ ਆਪਾਂ ਖਬਰ ਦੇਖਦੇ ਹਾਂ, ਬੰਦੇ ਨੂੰ ਭਰਮ ਪੈ ਜਾਂਦਾ ਕਿ ਗੱਲ ਮੇਰੇ ਬਾਰੇ ਹੋ ਰਹੀ ਆ। ਉਦਾਹਰਨ ਦੇ ਤੌਰ ਤੇ ਹੁਣ ਦੀਵਾਲੀ ਦੇ ਦਿਨ ਨੇ, ਆਪਾਂ ਕਿਤੋਂ ਦੀ ਲੰਘ ਰਹੇ ਹੋਈਏ ਤੇ ਉੱਥੇ ਦੋ ਚਾਰ ਬੰਦੇ ਖੜੇ ਹੋਣ, ਆਪਾਂ ਨੂੰ ਇੰਨਾ ਕੁ ਪਤਾ ਹੋਵੇ ਕਿ ਉਹ ਸਿਆਣੇ ਸੱਪਿਆਂ ਕੋਲੇ ਜਾਂਦੇ ਆ ਜਾਂ ਟੂਣੇ ਟੱਪੇ ਕਰਦੇ ਆ, ਤਾਂ ਆਪਣੇ ਦਿਮਾਗ ਦੇ ਵਿੱਚ ਘੰਟੀ ਜ਼ਰੂਰ ਵੱਜ ਜਾਂਦੀ ਆ ਕਿ ਇਹ ਮੇਰੇ ਪੈਰ ਦੀ ਮਿੱਟੀ ਨਾ ਚੱਕ ਦੇਣ। ਠੀਕ ਹੈ, ਆਪਣੇ ਉਦਾਹਰਨ ਦੇ ਤੌਰ ਤੇ ਮੰਨ ਲਓ ਵੀ ਆਪਣੇ ਦਿਮਾਗ ਦੇ ਵਿੱਚ ਆਇਆ ਕਿ ਮੇਰੀ ਇਹ ਪੈਰ ਦੀ ਮਿੱਟੀ ਚੱਕਣਗੇ, ਤੇ ਆਪਾਂ ਉੱਥੋਂ ਦੀ ਲੰਘ ਗਏ, ਘਰ ਤੱਕ ਪਹੁੰਚੇ ਜਾਂ ਜਿੱਥੇ ਵੀ ਆਪਾਂ ਕੰਮ ਕਰਨ ਜਾ ਰਹੇ ਹਾਂ ਉੱਥੇ ਪਹੁੰਚ ਗਏ, ਆਪਣੇ ਦਿਮਾਗ 'ਚ ਉਹੀ ਗੱਲ ਆ ਕਿ ਉਹਨਾਂ ਨੇ ਮੇਰੇ ਪੈਰ ਦੀ ਮਿੱਟੀ ਚੱਕੀ ਹੋਈ। ਤੇ ਕੁਦਰਤੀ ਮੰਨ ਲਓ ਕਿ ਬੰਦੇ ਨੂੰ ਕੋਈ ਨੁਕਸਾਨ ਹੋ ਗਿਆ ਜਾਂ ਬੰਦਾ ਬਿਮਾਰ ਹੋ ਗਿਆ ਹੋ ਗਿਆ ਉਹ, ਹੁਣ ਉਹਦੇ ਦਿਮਾਗ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਇਹ, ਇਹ ਤੋਂ ਬਾਅਦ ਤਾਂ ਉਹਦੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਕਿ ਉਹਨਾਂ ਨੇ ਮੇਰੇ ਪੈਰ ਦੀ ਮਿੱਟੀ ਚੱਕੀ ਤਾਂ ਕਰਕੇ ਮੇਰਾ ਇਹ ਨੁਕਸਾਨ ਹੋਇਆ।
ਜਦ ਕਿ ਇਹ ਇੱਕ ਸਿਰਫ ਭਰਮ ਆ, ਇਹ ਤਾਂ ਇੱਕ ਵੈਸੇ ਹੀ ਕੁਦਰਤੀ ਤੌਰ ਤੇ ਹੋ ਗਿਆ। ਜਾਂ ਇਹਨੂੰ ਐਵੇਂ ਵੀ ਕਹਿ ਲੈਣੇ ਆਪਾਂ, ਜਦੋਂ ਆਪਾਂ ਖੁਦ ਮੰਨਣਾ ਸ਼ੁਰੂ ਕਰ ਦਿੰਦੇ ਹਾਂ ਕਿ ਮੇਰਾ ਕੋਈ ਨੁਕਸਾਨ ਹੋਊਗਾ, ਉਹਨਾਂ ਨੇ ਇਹ ਚੀਜ਼ ਕੀਤੀ, ਬਿਮਾਰ ਹੋਊਗਾ ਜਾਂ ਮੈਂ ਕੁਛ ਵੀ, ਬੰਦਾ ਆਪ ਹੀ ਆਪਣੇ ਦਿਮਾਗ ਦੇ ਵਿੱਚ ਇੱਕ ਥਾਟ ਪ੍ਰੋਸੈਸ ਆ ਜਿਹੜਾ ਉਹ ਕ੍ਰੀਏਟ ਕਰਦਾ, ਕਿਉਂ ਕਰਕੇ ਜੋ ਆਪਾਂ ਸੋਚਦੇ ਹਾਂ ਆਪਣਾ ਸਰੀਰ ਵੀ ਉਹਦੇ ਮੁਤਾਬਕ ਰਿਐਕਟ ਕਰਨਾ ਸ਼ੁਰੂ ਕਰ ਦਿੰਦਾ। ਸੋ ਇਹ ਚੀਜ਼ ਇਹਦੇ ਵਿੱਚੋਂ ਨਿਕਲਦੀ ਆ, ਨਾ ਕਿ ਉਹਦੇ ਪੈਰ ਦੀ ਮਿੱਟੀ ਚੱਕਣ ਦੇ ਨਾਲ ਬੰਦੇ ਦੀ, ਨਾ ਹੀ ਕਿਸੇ ਦੇ ਬੁਰਾ ਕਰਨ ਦੇ ਨਾਲ ਤੁਹਾਡੇ ਨਾਲ ਕੁਛ ਗਲਤ ਹੁੰਦਾ ਜਾਂ ਬਿਮਾਰ ਜਾਂ ਕੰਮ ਕਾਰ ਤੇ ਘਾਟਾ ਪੈਂਦਾ। ਇਹ ਤੁਸੀਂ ਆਪ ਸੋਚਦੇ ਹੋ ਤੁਹਾਨੂੰ ਤਾਂ ਹੁੰਦਾ ਆ। ਸੋ ਪਹਿਲਾ ਭਰਮ ਇਹ ਸੀ। ਦੂਜਾ ਭਰਮ ਆ ਜਿਹੜਾ ਉਹ ਇਹ ਆ ਕਿ ਡਿਲੂਜ਼ਨ ਆਫ ਇਨਫਲੂਐਂਸ। ਇਹਦਾ ਮਤਲਬ ਕੀ ਆ ਕਿ ਕਈ ਵਾਰ ਆਪਾਂ ਨੂੰ ਐਂ ਲੱਗਦਾ ਕਿ ਕੋਈ ਚੀਜ਼ ਬੰਦਾ ਤਾਂ ਚੱਕੀ ਖੜਾ ਆ ਜਾਂ ਕੁਛ ਉਹਦੇ ਕੋਲ ਹੈਗਾ ਆ ਜਿਹੜਾ ਮੈਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਆ, ਹਨਾ, ਮੈਨੂੰ ਮਤਲਬ ਕਿ ਪ੍ਰਭਾਵ ਪਾਉਣਾ ਚਾਹੁੰਦਾ ਆ, ਮੈਨੂੰ ਕਾਬੂ ਦੇ ਵਿੱਚ ਕਰਨਾ ਚਾਹੁੰਦਾ ਆ, ਠੀਕ ਆ। ਸੋ ਬੰਦੇ ਨੂੰ ਐਵੇਂ ਦਾ ਲੱਗਦਾ ਆ। ਈਵਨ ਕਈ ਵਾਰੀ ਉਹਨੂੰ ਬੰਦਾ ਦੂਰ ਖੜਾ ਫੋਨ ਹੀ ਚਲਾਉਂਦਾ ਹੋਵੇ, ਉਹਨੂੰ ਐਂ ਲੱਗਦਾ ਕਿ ਇਹ ਮੈਨੂੰ ਕੰਟਰੋਲ ਕਰਨਾ ਚਾਹੁੰਦਾ, ਇਹਦੇ ਕੋਲੇ ਕੋਈ ਚੀਜ਼ ਆ, ਇਹਦੇ ਕੋਲ ਕੋਈ ਗੈਜਟ ਆ ਜਿਹਦੇ ਨਾਲ ਮੈਨੂੰ ਇਹ ਕੰਟਰੋਲ ਕਰਨਾ ਚਾਹੁੰਦਾ ਆ। ਸੋ ਅਜਿਹਾ ਵੀ ਦੀਵਾਲੀ ਦੇ ਵਿੱਚ ਵੀ ਤੁਹਾਨੂੰ ਆਮ ਦੇਖਣ ਨੂੰ ਮਿਲੂਗਾ। ਜਿਵੇਂ ਕੋਈ ਚੀਜ਼ ਬੰਦਾ ਆਪਣਾ ਕੋਈ ਵੀ ਲਾ ਲਓ ਵਿਭੂਤੀ ਹਨਾ, ਜਾਂ ਉਹ ਮਤਲਬ ਕਿ ਕਿਸੇ ਚੌਰਾਹੇ ਦੇ ਵਿੱਚ ਰੱਖਤਾ, ਉਹਦੇ ਘਰ ਦੇ ਮੂਹਰੇ ਕੁਛ ਰੱਖਦਾ ਨਾ ਕੋਈ ਸਿਰ ਵੱਢ ਕੇ ਕਿਸੇ ਦਾ ਪਸ਼ੂ ਦਾ, ਕਿਸੇ ਦਾ ਕੁਛ ਕੁਛ ਕਰਦੇ ਆ। ਦੀਵਾਲੀ ਦੇ ਦੀਵਾ ਲਾਇਆ ਉਹਨਾਂ ਦੇ ਘਰ ਦੇ ਮੂਹਰੇ ਤੇਲ ਡੋਲ੍ਹਤਾ, ਇਹੋ ਜਿਹਾ ਬਹੁਤ ਕੁਛ ਆ ਹਨਾ। ਪਿੰਡਾਂ ਦੇ ਵਿੱਚ ਤੁਹਾਨੂੰ ਆਮ ਮਿਲ ਜਾਂਦੀਆਂ ਨੇ ਗੱਲਾਂ ਸੁਣਨ ਨੂੰ। ਦੀਵਾਲੀ ਤੇ ਖਾਸ ਕਰਕੇ ਇਹੋ ਜਿਹਾ ਵਧੀਆ ਮਾਹੌਲ ਬਣਿਆ ਰਹਿੰਦਾ ਪਿੰਡ ਦੇ ਵਿੱਚ, ਕਿਤੇ ਨਾ ਕਿਤੇ ਤੁਹਾਨੂੰ ਇਹੋ ਜਿਹੀ ਚੀਜ਼ ਸੁਣਨ ਨੂੰ ਮਿਲ ਜਾਂਦੀ ਆ। ਇਹੀ ਚੀਜ਼ਾਂ 'ਚ ਕੀ ਲੱਗਦਾ, ਉਹਨੂੰ ਲੱਗਦਾ ਕਿ ਮੈਨੂੰ ਇਹ ਪ੍ਰਭਾਵਿਤ ਕਰ ਰਿਹਾ, ਮੈਨੂੰ ਕੰਟਰੋਲ ਦੇ ਵਿੱਚ ਕਰ ਰਿਹਾ, ਜਦ ਕਿ ਇਹ ਵੀ ਉਹਦਾ ਇੱਕ ਭਰਮ ਹੀ ਆ। ਕਿਸੇ ਦੇ ਬਾਰ ਦੇ ਮੂਹਰੇ ਤੇਲ ਡੋਲ੍ਹਣ ਨਾਲ ਉਹ ਕਾਬੂ 'ਚ ਨਹੀਂ ਹੁੰਦਾ, ਉਹਦਾ ਦਿਮਾਗ ਆ ਜਿਹੜਾ ਉਹੀ ਕਾਬੂ 'ਚ ਕਰਦਾ ਆ। ਤੇ ਇਹ ਚੀਜ਼ਾਂ ਹੁੰਦੀਆਂ ਕਿਉਂ ਨੇ, ਬੰਦੇ ਦੇ ਅੰਦਰ ਕਿਉਂ ਥਾਟ ਆਇਆ ਕਿ ਉਹਨੇ ਤੇਲ ਡੋਲ੍ਹਿਆ ਤਾਂ ਕਰਕੇ? ਕਿਉਂ ਕਰਕੇ ਜਿਹੜੇ ਇਹ ਪਖੰਡੀ ਬਾਬਿਆਂ ਦਾ ਬਿਜ਼ਨਸ ਚਲਾਇਆ ਹੋਇਆ ਨਾ, ਇਹਨਾਂ ਦੀ ਮਾਰਕੀਟਿੰਗ ਵੀ ਆ, ਇਹਨਾਂ ਦੀ ਮਾਰਕੀਟਿੰਗ ਟੀਮ ਵੀ ਹੁੰਦੀ ਹੈ ਇੱਕ। ਜਿਵੇਂ ਇਹ ਕੋਈ ਆਮ ਬਿਜ਼ਨਸ ਹੁੰਦਾ ਨਾ, ਇਹਨਾਂ ਦਾ ਬਿਜ਼ਨਸ ਮਾਡਲ ਜਿਵੇਂ ਆਪਾਂ ਹੋਰ ਕੋਈ ਲਾ ਲਈਏ, ਉਵੇਂ ਇਹਨਾਂ ਦਾ ਹੀ ਬਿਜ਼ਨਸ ਮਾਡਲ ਆ। ਇਹ ਉਹੀ ਹਿਸਾਬ ਤੇ ਉੱਪਰ ਮਾਰਕੀਟਿੰਗ ਕਰਦੇ ਨੇ, ਸਮਾਜ ਦੇ ਵਿੱਚ ਗੱਲਾਂ ਫੈਲਾਉਂਦੇ ਨੇ। ਹੁਣ ਤਾਂ ਇੰਟਰਨੈਟ ਦੇ ਉੱਪਰ ਪੋਡਕਾਸਟਾਂ ਰਾਹੀਂ ਵੀ ਤੁਹਾਨੂੰ ਦੱਸਣ ਲੱਗ ਗਏ ਹਨਾ ਕਿ ਵੀ ਐਂ ਹੋ ਜਾਂਦਾ। ਉਹ ਸਾਰੀ ਪੈਸੇ ਦੀ ਖੇਡ ਆ, ਪੈਸੇ ਦਿੰਦੇ ਆ, ਪੋਡਕਾਸਟ ਵਾਲਾ ਚੁੱਪ ਕਰਕੇ ਹਾਂਜੀ ਹਾਂਜੀ, ਤੇ ਉਹ ਆਪਦਾ ਜਿਹੜਾ ਬਕਵਾਸ ਆ ਹਨਾ ਉਹ ਮਾਰੀ ਜਾਂਦੇ ਨੇ, ਰੱਜ ਕੇ ਬੋਲਦੇ ਨੇ, ਐਂ ਹੋ ਜਾਂਦਾ, ਐਂ ਹੁੰਦਾ, ਕੁਛ ਨਹੀਂ ਹੁੰਦਾ ਹੈਗਾ। ਉਹ ਸਿਰਫ ਇਹਨਾਂ ਤੁਹਾਨੂੰ ਜਿਹੜੇ ਮੈਂ ਭਰਮ ਦੱਸਣ ਲੱਗਿਆ ਇਹਨਾਂ ਟਾਈਪ ਦੇ ਵਿੱਚ ਇੱਕ ਅੱਧੀ ਟਾਈਪ ਤੁਹਾਨੂੰ ਮਿਲ ਜੂਗੀ ਵੀ ਆਹ ਚੀਜ਼ ਹੁੰਦੀ ਐ, ਐਵੇਂ ਕਰਦੇ ਆ ਉਹ। ਸੋ ਜਦੋਂ ਪਹਿਲਾਂ ਹੀ ਥਾਟ ਪ੍ਰੋਸੈਸ ਜਾਂ ਅਜਿਹੇ ਵਿਚਾਰ ਨੇ ਸਮਾਜ ਵਿੱਚ ਉਹ ਬ- ਮਤਲਬ ਕਿ ਜਾਲ ਆ ਜਿਹੜਾ ਵਿਛਾਇਆ ਹੁੰਦਾ, ਤਾਂ ਉਹ ਬੰਦੇ ਦੇ ਹਿੱਟ ਕਰਦਾ ਆ। ਜਦੋਂ ਕੋਈ ਤੇਲ ਡੋਲ੍ਹ ਗਿਆ, ਹੁਣ ਤੁਹਾਡੇ ਦਿਮਾਗ ਦੇ ਵਿੱਚ ਪਹਿਲਾਂ ਹੀ ਗੱਲ ਹੋਵੇ ਵੀ ਜੇ ਕੋਈ ਤੇਲ ਡੋਲ੍ਹ ਜੇ, ਜੇ ਕੋਈ ਬੂਹੇ ਦੇ ਵਿੱਚ ਬਾਰ ਨੂੰ ਵੀਰਵਾਰ ਨੂੰ ਦੀਵਾਲੀ ਵਾਲੇ ਦਿਨ ਤੇਲ ਡੋਲ੍ਹ ਜੇ ਤਾਂ ਨੁਕਸਾਨ ਹੋ ਜਾਂਦਾ। ਜਦੋਂ ਵੀ ਤੁਸੀਂ ਬਾਹਰ ਨਿਕਲਦੇ ਹੋ, ਦੇਖੋਗੇ ਆਪਦੇ ਬੂਹੇ ਦੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਥਾਟ ਆਊਗਾ, ਤਾਂ ਤੁਸੀਂ ਇਸ ਤੋਂ ਪ੍ਰਭਾਵਿਤ ਹੋਏ, ਜਿਹੜਾ ਤੁਹਾਡੇ ਵਿਚਾਰ ਆਇਆ। ਜੇ ਤੁਹਾਡਾ ਕੋਈ ਨੁਕਸਾਨ ਹੁੰਦਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਕਿਸੇ ਕੰਟਰੋਲ ਰਾਹੀਂ ਚੱਲ ਰਿਹਾ, ਸੋ ਇਹ ਚੀਜ਼ਾਂ ਬੀਬੀਆਂ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ, ਹਨਾ। ਸੋ ਉਹ ਕੀ ਕਰਦੀਆਂ ਨੇ ਕਿ ਸਾਡੇ ਮੁੰਡੇ ਤੇ ਜਾਂ ਮੇਰੇ ਘਰ ਵਾਲੇ ਤੇ ਜਾਂ ਪਿਓ ਤੇ ਜਾਂ ਕਿਸੇ ਤੇ ਵੀ ਇਹ ਤੇ ਕਿਸੇ ਨੇ ਕੁਛ ਕਰਾਤਾ, ਇਹ ਹੁਣ ਉਹਨਾਂ ਦੀ ਬੋਲੀ ਬੋਲਦਾ, ਸਾਡੇ ਕਾਬੂ 'ਚ ਨਹੀਂ ਰਿਹਾ, ਹਨਾ। ਇਹ ਸਾਰੀ ਮਾਰਕੀਟਿੰਗ ਦਾ ਹਿੱਸਾ ਹਿਸਾਬ ਤੇ ਜਿਹੜੀ ਮਾਰਕੀਟਿੰਗ ਕਰਕੇ ਇਹਨਾਂ ਨੂੰ ਲੋਕਾਂ ਨੂੰ ਮੂਰਖ ਬਣਾ ਕੇ ਪੈਸੇ ਲੁੱਟੇ ਜਾਂਦੇ ਨੇ। ਤੀਜੇ ਨੰਬਰ ਤੇ ਭਰਮ ਆ ਹਾਈਪੋਕੌਂਡਰਾਈਕਲ ਡਿਲੂਜ਼ਨ। ਇਹਦੇ ਵਿੱਚ ਕੀ ਹੁੰਦਾ ਆ, ਇਹ ਬੰਦੇ ਨੂੰ ਇਹ ਵਿਸ਼ਵਾਸ ਹੋ ਜਾਂਦਾ, ਇਹ ਆਪਦੇ ਉਹ ਥਾਟ ਪ੍ਰੋਸੈਸ ਵਿੱਚ ਇੱਕ ਗਲਤ ਥਾਟ ਬਿਠਾ ਲੈਂਦਾ ਕਿ ਮੈਨੂੰ ਅਜਿਹੀ ਬਿਮਾਰੀ ਆ ਜਿਹੜੀ ਮੈਨੂੰ ਅੰਦਰੋਂ ਖਤਮ ਕਰ ਰਹੀ ਆ। ਉਹਨੂੰ ਐਂ ਲੱਗਦਾ ਕਿ ਮੇਰੇ ਤਾਂ ਬ੍ਰੇਨ ਵਿੱਚ ਕੀੜੇ ਪੈ ਗਏ। ਅਜਿਹਾ ਵੀ ਹੋ ਜਾਂਦਾ ਕਿ ਮੇਰੇ ਤਾਂ ਇਹੋ ਜਿਹੇ ਜਰਮਸ ਨੇ ਜਿਹੜੇ ਮੈਨੂੰ ਖਾ ਰਹੇ ਨੇ, ਮੇਰੇ ਬ੍ਰੇਨ ਨੂੰ ਖਾ ਰਹੇ ਨੇ, ਮੈਨੂੰ ਅੰਦਰੋਂ ਖਾ ਰਹੇ ਨੇ। ਰਿਐਲਿਟੀ ਦੇ ਵਿੱਚ ਕੁਝ ਨਹੀਂ ਹੁੰਦਾ। ਜੇ ਕੋਈ ਮੈਡੀਕਲ ਚੈੱਕਅਪ ਕਰਾਊਗਾ, ਕੋਈ ਬਿਮਾਰੀ, ਕੋਈ ਰਿਪੋਰਟ ਦੇ ਵਿੱਚ ਕੁਝ ਨਹੀਂ ਸ਼ੋਅ ਹੁੰਦੀ, ਪਰ ਉਹਦਾ ਇੱਕ ਵਿਸ਼ਵਾਸ ਆ ਤੇ ਜਦੋਂ ਇਹ ਵਿਸ਼ਵਾਸ ਦੇ ਉੱਪਰ ਲੌਂਗ ਟਰਮ ਪ੍ਰੈਕਟਿਸ ਕਰਾਉਂਦਾ ਉਹਦੇ ਬ੍ਰੇਨ ਨੂੰ, ਤਾਂ ਕੋਈ ਨਾ ਕੋਈ ਉਹਦੇ ਸਰੀਰ ਵਿੱਚੋਂ ਬਿਮਾਰੀ ਬਣ ਵੀ ਜਾਂਦੀ ਆ। ਇਹ ਸੀ ਤੀਜਾ ਭਰਮ। ਚੌਥੇ ਨੰਬਰ ਤੇ ਜਿਹੜਾ ਭਰਮ ਆ, ਉਹ ਆ ਡਿਲੂਜ਼ਨ ਆਫ ਪ੍ਰੈਸੀਕਿਊਸ਼ਨ। ਇਹਦੇ ਵਿੱਚ ਬੰਦੇ ਨੂੰ ਲੱਗਦਾ ਆ ਕਿ ਮੇਰੇ ਕੋਈ ਜਾਸੂਸੀ ਕਰ ਰਿਹਾ, ਮੈਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਈਵਨ ਇਹ ਭਰਮ ਦੇ ਵਿੱਚ ਬੰਦਾ ਉਹਦੇ ਘਰਦਿਆਂ ਤੇ ਵੀ ਸ਼ੱਕ ਕਰਨ ਲੱਗ ਜਾਂਦਾ ਆ ਕਿ ਉਹ ਉਹਨੂੰ ਉਹਦੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇਣਗੇ, ਉਹਨੂੰ ਮਾਰਨਾ ਚਾਹੁੰਦੇ। ਅਜਿਹਾ ਵੀ ਇਸ ਕੇਸ ਦੇ ਵਿੱਚ ਹੋ ਜਾਂਦਾ ਆ। ਸੋ ਇਹਦਾ ਵੀ ਜਿਹੜਾ ਭਰਮ ਦਾ ਫਾਇਦਾ ਆ, ਉਹ ਪਖੰਡੀ ਬਾਬੇ ਚੱਕਦੇ ਆ। ਉਹ ਕਹਿੰਦੇ ਆ ਕਿ ਕਿਸੇ ਦਾ ਕੁਛ ਨਾ ਖਾਓ। ਕਿਉਂ ਨਾ ਖਾਓ? ਉਹਨੇ ਤੁਹਾਨੂੰ ਮਾਰਨਾ ਆ। ਜਿਹੜਾ ਤੁਹਾਡਾ ਸ਼ਰੀਕ ਆ, ਜਿਹੜਾ ਤੁਹਾਡਾ ਅਸਲ 'ਚ ਭਾਈ ਹੁੰਦਾ, ਉਹਨੂੰ ਸ਼ਰੀਕ ਬਣਾ ਦਿੰਦੇ ਆ। ਉਹ ਤੁਹਾਨੂੰ ਮਾਰਨਾ ਚਾਹੁੰਦਾ, ਤੁਹਾਡਾ ਜਾਨ ਮਾਲ ਦਾ ਨੁਕਸਾਨ ਕਰਨਾ ਚਾਹੁੰਦਾ, ਉਹਦੇ ਘਰੇ ਕੁਛ ਨਾ ਖਾ ਲਿਓ। ਅਜਿਹਾ ਜਿਹੜਾ ਇਹ ਭਰਮ ਆ, ਇਹ ਤੁਹਾਡੇ ਅੰਦਰ ਪੈਦਾ ਕੀਤਾ ਜਾਂਦਾ ਤੇ ਫਿਰ ਪੈਸੇ ਵੀ ਬਣਾਏ ਜਾਂਦੇ ਆ, ਨਾਲੇ ਭਾਈ ਤੋਂ ਸ਼ਰੀਕ ਬਣਾ ਦਿੱਤਾ ਜਾਂਦਾ ਆ, ਦੋਸਤ ਤੋਂ ਸ਼ਰੀਕ ਬਣਾ ਦਿੱਤਾ ਜਾਂਦਾ। ਸੋ ਇਹ ਸਾਰਾ ਪਖੰਡੀ ਬਾਬਿਆਂ ਦਾ ਜਿਹੜਾ ਖੇਡ ਆ, ਉਹਦੇ ਤੁਸੀਂ ਸ਼ਿਕਾਰ ਹੁੰਦੇ, ਨਾਲੇ ਪੈਸੇ ਦਿੰਦੇ ਹੋ, ਨਾਲੇ ਕੁੱਟਦੇ ਹੋ। ਇਹ ਸੀ ਆਪਣਾ ਚੌਥਾ। ਤੇ ਪੰਜਵੇਂ ਪੰਜਵੇਂ ਨੰਬਰ ਤੇ ਜਿਹੜਾ ਭਰਮ ਆ, ਉਹ ਆ ਨਾਈਲਿਸਟਿਕ ਡਿਲੂਜ਼ਨ। ਇਹਦੇ ਵਿੱਚ ਕੀ ਹੁੰਦਾ, ਬੰਦਾ ਵਿਸ਼ਵਾਸ ਕਰ ਲੈਂਦਾ, ਉਹਦੇ ਅੰਦਰ ਇੱਕ ਫਾਲਸ ਬਲੀਫ ਸਿਸਟਮ ਬਣ ਜਾਂਦਾ ਆ ਕਿ ਜਿਹੜਾ ਬੰਦਾ ਬਹੁਤ ਟਾਈਮ ਪਹਿਲਾਂ ਮਰ ਚੁੱਕਿਆ, ਉਹ ਐਗਜ਼ਿਸਟ ਕਰ ਰਿਹਾ, ਹਨਾ। ਸੋ ਇਹਦੇ ਵਿੱਚ ਹੁੰਦਾ ਕਿ ਐਗਜ਼ਿਸਟ ਕਰ ਰਿਹਾ, ਇੱਕ ਤਾਂ ਉਹ ਮੰਨਦਾ, ਇੱਕ ਇਹ ਮੰਨਦਾ ਕਿ ਕੋਈ ਐਗਜ਼ਿਸਟ ਨਹੀਂ ਕਰਦਾ, ਮੈਂ ਜਿਹੜਾ ਮਰ ਗਿਆ ਮਰ ਗਿਆ, ਕੋਈ ਪਤਾ ਨਹੀਂ ਕਿੱਥੇ ਚਲੇ ਗਿਆ। ਇਹਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਆ ਜਾਂਦੇ। ਹੁਣ ਜਿਹੜੇ ਮੰਨਦੇ ਆ ਕਿ ਐਗਜ਼ਿਸਟ ਕਰਦਾ, ਉਹ ਇਹਦੇ ਸ਼ਿਕਾਰ ਵੀ ਹੁੰਦੇ ਆ ਭਰਮ ਦੇ, ਕਿਉਂ ਕਰਕੇ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ ਹੈਗੀ, ਇਹਦਾ ਉਹ ਸ਼ਿਕਾਰ ਹੋ ਜਾਂਦੇ। ਦੇਖੋ, ਆਪਾਂ ਮੰਨਦੇ ਹਾਂ ਕਿ ਭੂਤ ਪ੍ਰੇਤ ਹੈਗੇ ਆ, ਇਹਦੇ ਉੱਤੇ ਗੁਰਬਾਣੀ ਵੀ ਪ੍ਰਮਾਣ ਦਿੰਦੀ ਹੈ ਕਿ ਭਾਈ ਹੈਗੇ ਆ ਉਹ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਐ ਨਹੀਂ ਲਿਖਿਆ ਵੀ ਤੁਹਾਨੂੰ ਉਹ ਤੰਗ ਕਰਦੇ ਆ, ਤੁਹਾਨੂੰ ਆ ਕੇ ਬਿਮਾਰ ਕਰ ਦਿੰਦੇ ਆ, ਤੁਹਾਡਾ ਵਪਾਰਕ ਤੌਰ ਤੇ ਨੁਕਸਾਨ ਕਰ ਦਿੰਦੇ ਆ, ਤੁਹਾਡੀ ਜਾਨ ਮਾਲ ਦਾ ਨੁਕਸਾਨ ਕਰ ਦਿੰਦੇ ਆ। ਅਜਿਹਾ ਕੋਈ ਜ਼ਿਕਰ ਨਹੀਂ ਹੈਗਾ। ਇਹ ਜ਼ਰੂਰ ਆ ਵੀ ਹੈਗੇ ਆ, ਕਿਉਂ ਕਰਕੇ ਉਹਨਾਂ ਨੂੰ ਸਰੀਰ ਨਹੀਂ ਮਿਲ ਰਹੇ ਹੈਗੇ, ਜਿਨ੍ਹਾਂ ਕਰਕੇ ਉਹਨਾਂ ਦੀ ਆਤਮਾ ਨੇ ਉਹ ਭਟਕ ਰਹੀਆਂ ਨੇ। ਸੋ ਇੱਕ ਵੱਖਰਾ ਵਿਸ਼ਾ ਆ, ਹਨਾ। ਸੋ ਇਹ ਚੀਜ਼ ਆ ਜਿਹੜਾ ਆਪਣਾ ਪੰਜਵਾਂ ਭਰਮ ਸੀ, ਜਿਹਦੇ ਵਿੱਚ ਤੁਹਾਨੂੰ ਕਿਹਾ ਜਾਂਦਾ ਕਿ ਭੂਤ ਪ੍ਰੇਤ ਦੇ ਰਾਹੀਂ ਤੁਹਾਨੂੰ ਕੰਟਰੋਲ ਕਰ ਲਿਆ ਜਾਊਗਾ। ਇਹ ਭਰਮ ਦੇ ਰਾਹੀਂ ਮਾਰਕੀਟਿੰਗ ਕਰਕੇ ਤੁਹਾਨੂੰ ਕੰਟਰੋਲ ਕੀਤਾ ਜਾਂਦਾ ਆ, ਤੁਹਾਡੇ ਤੋਂ ਪੈਸੇ ਠੱਗੇ ਜਾਂਦੇ ਨੇ।
ਜਿਵੇਂ ਕਿ ਉਦਾਹਰਨ ਦੇ ਤੌਰ ਤੇ ਕੋਈ ਬੰਦਾ ਹੈ, ਉਹ ਪਖੰਡੀ ਬਾਬੇ ਕੋਲ ਚਲਿਆ ਗਿਆ ਤੇ ਉਹਨੇ ਜਾ ਕੇ ਕਿਹਾ ਜੀ ਕਿ ਮੈਂ ਕਿਸੇ ਦਾ ਨੁਕਸਾਨ ਕਰਨਾ ਹੈ ਜਾਂ ਮੈਂ ਬਹੁਤ ਪਰੇਸ਼ਾਨ ਆ, ਮੇਰਾ ਨੁਕਸਾਨ ਹੋ ਰਿਹਾ ਹਨਾ ਧੰਦੇ ਤੇ, ਜਾਂ ਮੇਰੀ ਨੌਕਰੀ ਚਲੀ ਗਈ, ਕੁਛ ਵੀ ਹਨਾ, ਆਮ ਸਮਾਜਿਕ ਜਿਹੜੀ ਪ੍ਰੋਬਲਮ ਆ, ਆਪਣੀ ਘਰੇਲੂ ਪ੍ਰੋਬਲਮ ਕੁਛ ਵੀ। ਉਹ ਉਹਦੇ ਕੋਲੇ ਗਿਆ ਤੇ ਉਹ ਤੋਂ ਸੋਲਿਊਸ਼ਨ ਮੰਗ ਰਿਹਾ। ਉਹਨੇ ਕਿਹਾ ਵੀ ਚੱਲ ਮੁਰਗਾ ਹੁਣ ਥੱਲੇ ਆ ਗਿਆ ਵੀ ਆਪਾਂ ਇਹਨੂੰ ਵੱਢੀਏ ਹਨਾ, ਇਹਨੂੰ ਲੁੱਟੀਏ। ਪਹਿਲਾਂ ਹੀ ਲੁੱਟਿਆ ਹੋਇਆ, ਬਿਮਾਰ ਆ ਜਾਂ ਮਾਨਸਿਕ ਤਣਾਅ ਤੋਂ ਗੁਜ਼ਰ ਰਿਹਾ ਆ ਜਾਂ ਆਪਣਾ ਕੋਈ ਵਪਾਰਕ ਤੌਰ ਤੇ ਉਹਨੂੰ ਲਾਸ ਹੋ ਰਿਹਾ, ਤੇ ਫਿਰ ਪਖੰਡ 'ਚ ਆ ਕੇ ਫਸ ਗਿਆ। ਹੁਣ ਉਹ ਹੋਰ ਜ਼ਿਆਦਾ ਕੁੱਟੂਗਾ, ਪਰ ਬਸ ਹੋਊਗਾ ਕੀ, ਉਹ ਇਹਨੂੰ ਗੱਲਾਂ ਦਾ ਦਿਲਾਸਾ ਦੇਊਗਾ। ਉਹ ਦਿਲਾਸੇ 'ਚ ਫਿਰੀ ਜਾਂਦਾ ਹੈ। ਉਹ ਦਿਲਾਸੇ ਦੇ ਕਰਕੇ ਕਈ ਵਾਰ ਬੰਦੇ ਦਾ ਠੀਕ ਵੀ ਹੋ ਜਾਂਦਾ। ਉਹਨੂੰ ਕਹਿੰਦਾ ਤੇਰਾ ਬਿਜ਼ਨਸ ਚੱਲੂਗਾ, ਫਲਾਣੀ ਜਾ ਕੇ ਮੜ੍ਹੀ 'ਚ ਦੀਵਾ ਲੈ ਆਈ, ਉੱਥੋਂ ਰਾਖ ਚੱਕੀ, ਉਹ ਫਲਾਣੇ ਨੇ ਤੇਰੇ ਤੇ ਭੂਤ ਛੱਡੀ ਹੋਈ ਆ, ਫਲਾਣੇ ਨੇ ਇਲਮ ਪੜ੍ਹਤੀ ਕਲਮ ਕਰਤਾ, ਉਹ ਕਰਤਾ। ਸੋ ਮਤਲਬ ਕਿ ਦੂਜੇ ਦੇ ਧਰਮ ਦੇ ਪ੍ਰਤੀ ਫਲਾਣੇ ਹਨਾ, ਸਿੱਖਾਂ ਦੇ ਵਿੱਚ ਲਾ ਲਓ ਵੀ ਫਲਾਣੇ ਹਿੰਦੂ ਧਰਮ ਦੇ ਕੋਈ ਦੇਵੀ ਦੇਵਤੇ ਕਹਿ ਦਿੰਦੇ ਆ ਕਈ ਤਾਂ ਵੀ ਉਹ ਫਲਾਣਾ ਹਨਾ ਕੋਈ ਆਪਣਾ ਕਾਲੀ ਮਾਤਾ ਦਾ ਜਾਂ ਕੁਛ ਵੀ ਕਹਿ ਲਓ, ਸਾਰੇ ਵੈਸੇ ਸਤਿਕਾਰਯੋਗ, ਆਪਾਂ ਨਹੀਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ, ਵੀ ਉਹ ਕੰਟਰੋਲ, ਉਹ ਯਾਰ ਵੀ ਦੇਵੀ ਦੇਵਤੇ ਵਿਹਲੇ ਬੈਠੇ ਆ ਵੀ ਤੁਹਾਡੇ ਕੰਟਰੋਲ 'ਚ ਆਉਂਦੇ ਆ, ਵੀ ਤੁਹਾਡੇ ਕਹੇ ਤੋਂ ਚੱਲਦੇ ਆ ਉਹ, ਮਤਲਬ ਵੀ ਪੁੱਛਣ ਵਾਲਾ ਕੋਈ ਹੋਵੇ ਇਹਨਾਂ ਨੂੰ। ਤੇ ਮੂਰਖ ਲੋਕ ਉਹ ਆ ਜਿਹੜੇ ਮੰਨ ਵੀ ਲੈਂਦੇ ਆ, ਹਾਂ ਜੀ ਹਾਂ ਸਾਡੇ ਤੋਂ ਤਾਂ ਫਲਾਣਾ ਦੇਵਤਾ ਰੁੱਸ ਗਿਆ। ਦੇਖੋ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ, ਕਈ ਬੰਦੇ ਹੁੰਦੇ ਸਿੱਖ ਧਰਮ 'ਚ ਆ, ਕਹਿੰਦੇ ਆ ਕਿ ਫਲਾਣਾ ਅਲੱਗ ਧਰਮ ਦਾ ਦੇਵੀ ਦੇਵਤਾ ਰੁੱਸ ਗਿਆ, ਤੁਸੀਂ ਉਹਨਾਂ ਨੂੰ ਇਹ ਇਹ ਨਹੀਂ ਕਰਿਆ ਹੈਗਾ। ਮੈਂ ਇਹੋ ਜਿਹੀਆਂ ਹਨਾ ਮੂਰਖਤਾ ਵਾਲੀਆਂ ਹਰਕਤਾਂ ਵਾਂ, ਮੈਂ ਨਹੀਂ ਕਹਿੰਦਾ ਹੈਗਾ। ਦੇਖੋ ਧਰਮ ਬੰਦੇ ਨੂੰ ਇੱਕ ਅਪਣਾਉਣਾ ਚਾਹੀਦਾ, ਦੋ ਬੇੜੀਆਂ 'ਚ ਪੈਰ ਰੱਖ ਕੇ ਕਦੇ ਪਾਰ ਨਹੀਂ ਹੁੰਦਾ। ਰਿਸਪੈਕਟ ਸਭ ਦੀ ਕਰਨੀ ਚਾਹੀਦੀ ਆ, ਪਰ ਫੋਲੋ ਪ੍ਰੈਕਟਿਸ ਇੱਕ ਕਰਨਾ ਚਾਹੀਦਾ। ਸਾਰੇ ਪਾਸੇ ਜਾਂਦਾ ਬੰਦਾ ਤਾਂ ਧੋਖਾ ਹੀ ਖਾਂਦਾ ਆ। ਸੋ ਇਹ ਚੀਜ਼ ਹੈ ਜਿਹੜੀ ਇਹਦਾ ਫਾਇਦਾ ਲੈਂਦੇ ਆ ਉਹ, ਮਤਲਬ ਕਿ ਐਵੇਂ ਕਹਿ ਕੇ ਹਨਾ। ਸੋ ਫਿਰ ਉੱਥੇ ਕਹਿੰਦੇ ਆ ਵੀ ਤੁਸੀਂ ਫਲਾਣੀ ਥਾਂ ਤੇ ਚੜ੍ਹਾਇਆ ਆਓ, ਗੁਰੂ ਘਰਾਂ 'ਚ ਕਹਿ ਦਿੰਦੇ ਆ ਜੀ ਦਾਲਾਂ ਦਿਓ, ਮਿਕਸ ਇਹ ਕਰਿਆ ਹਨਾ। ਬਹੁਤ ਕੁਛ ਆ ਜਿਹੜਾ ਪਿੰਡਾਂ ਦੇ ਵਿੱਚ ਤੁਹਾਨੂੰ ਆਮ ਮਿਲਦਾ ਆ ਤੇ ਹੁੰਦਾ ਆ, ਸਾਰਾ ਕੁਛ ਪ੍ਰੈਕਟਿਸ ਹੁੰਦਾ ਆ। ਤੇ ਇਹਦੇ ਬਦਲੇ ਤੁਹਾਨੂੰ ਕਹਿਣਗੇ ਚਾਰ ਪੰਜ ਸੌ ਦੀਆਂ ਦਾਲਾਂ ਦੇ ਆਓ ਮਿਕਸ ਕਰਕੇ ਜਾਂ ਕੁਝ ਵੀ ਹੋਰ ਜੋ ਵੀ ਹੋਣਾ ਨਾ, ਮੈਨੂੰ ਨਹੀਂ ਪਤਾ ਇੰਨਾ, ਪਰ ਹੋਰ ਵੀ ਜੋ ਕੁਝ ਕਹਿੰਦੇ ਹਨਾ ਗੁਰੂ ਘਰਾਂ 'ਚ ਆਪਾਂ ਨੂੰ ਮਿਲਦੇ ਹੀ ਆ। ਤੇ ਆਪਾਂ ਨੂੰ ਪਾਠੀ ਸਿੰਘ ਵੀ ਦੱਸਦੇ ਜੀ ਅੱਜ ਇਹ ਚੀਜ਼ ਕੋਈ ਦੇ ਗਿਆ ਐਵੇਂ ਕਰਕੇ ਹਨਾ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇਹ ਕਿਉਂ ਦੇ ਕੇ ਗਿਆ। ਸੋ ਉਹ ਚੀਜ਼ ਆ ਜਿਹੜੀ
ਇਹ ਤਾਂ ਤੁਸੀਂ ਜੇਬ ਚੋਂ ਪੈਸੇ ਖਰਚੇ, ਚਲੋ ਗੁਰੂ ਘਰ ਦਿੱਤੀ ਮਾੜੀ ਆ, ਉੱਥੇ ਤਾਂ ਕਿਸੇ ਦਾ ਕੀ ਹੋਣਾ ਵਿਗਾੜ ਦਿੱਤਾ, ਚਲੋ ਕੁਛ ਬਹਾਨੇ ਨਾਲ ਗੁਰੂ ਘਰ ਤਾਂ ਦੇਤਾ, ਇਹ ਬਹੁਤ ਵਧੀਆ ਗੱਲ ਹੋ ਜਾਂਦੀ ਆ। ਪਰ ਗੁਰੂ ਘਰ ਤਾਂ ਤੁਸੀਂ ਸ਼ਾਇਦ ਪੰਜ ਸੌ ਦੀ ਦਿੰਦੇ ਹੋ, ਉਹਨੂੰ ਪੰਜਾਹ ਹਜ਼ਾਰ ਦੇ ਆਉਂਦੇ ਹੋ ਜਿਹੜੇ ਨੇ ਦੱਸਿਆ। ਸੋ ਉਹੀ ਚੀਜ਼ ਗਲਤ ਆ, ਵੈਸੇ ਹੀ ਦੇ ਦਿਆ ਕਰੋ ਗੁਰੂ ਘਰ ਦਸ ਵੀਹ ਹਜ਼ਾਰ ਰੁਪਈਆ।
ਜਾਂ ਕਿਸੇ ਗਰੀਬ ਨੂੰ ਕੋਈ ਹੈਲਪ ਕਰ ਦਿਓ, ਉਹ ਤੁਹਾਡੀ ਸਹਾਈ ਹੋ ਜੂ, ਪਖੰਡੀ ਨੂੰ ਪੰਜਾਹ ਹਜ਼ਾਰ ਦੇਣ ਨਾਲੋਂ ਹਨਾ। ਸੋ ਇਹ ਚੀਜ਼ਾਂ ਨੇ ਜਿਹੜੀਆਂ ਅਵੇਅਰ ਹੋਣਾ ਚਾਹੀਦਾ ਬੰਦੇ ਨੂੰ ਕਿ ਇਹ ਇੱਕ ਭਰਮ ਆ, ਮੇਰੇ ਦਿਮਾਗ ਦੀ ਖੇਡ ਆ, ਮੇਰਾ ਕੋਈ ਵੀ ਬੁਰਾ ਨਹੀਂ ਕਰ ਸਕਦਾ। ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਆ, ਦੱਦਾ ਦੋਸ਼ ਨਾ ਦੇਵ ਕਿਸੇ ਉੱਤੇ, ਦੋਸ਼ ਮੇਰੇ ਕਰਮਾਂ ਦਾ ਆ, ਮੇਰਾ ਕੀਤਾ ਜੋ ਮੈਂ ਕੀਤਾ ਸੋ ਮੈਂ ਪਾਇਆ, ਹਨਾ, ਜੋ ਮੈਂ ਕਰ ਰਿਹਾ ਉਹ ਪਾਇਆ। ਠੀਕ ਹੈ, ਇਹ ਜਨਮ 'ਚ ਮੈਂ ਕਿਸੇ ਦਾ ਬੁਰਾ ਨਹੀਂ ਕਰ ਰਿਹਾ, ਕੀ ਪਤਾ ਕਿ ਕਿਹੜੇ ਜਨਮ ਦਾ ਪਰਮਾਤਮਾ ਲੇਖਾ ਆਪਾਂ ਤੋਂ ਲੈ ਰਿਹਾ ਆ ਜਾਂ ਆਪਣੇ ਕੱਟ ਰਿਹਾ। ਦੁੱਖ ਆਇਆ ਨਾ ਤਾਂ ਐਂ ਮੰਨਿਆ ਕਰੋ ਕਿ ਮੇਰਾ ਕੋਈ ਬੁਰਾ ਕਰਮ ਕੀਤਾ, ਉਹਦਾ ਮੈਂ ਹੁਣ ਲੇਖਾ ਜੋਖਾ ਕਰ ਰਿਹਾ। ਸੁੱਖ ਆਇਆ ਤਾਂ ਕਹੋ ਕਿ ਕੋਈ ਚੰਗਾ ਕੰਮ ਕੀਤਾ ਸੀ, ਉਹਦਾ ਮੈਨੂੰ ਮਿਲ ਰਿਹਾ ਆ। ਸੋ ਐਵੇਂ ਨਿਊਟਰਲ ਰਹਿਣ ਦਾ ਜਿਹੜਾ ਇੱਕ ਫਾਰਮੂਲਾ ਆ ਹਨਾ, ਉਹ ਇਹ ਆ ਕਿ ਐਵੇਂ ਸੋਚਣਾ ਚਾਹੀਦਾ ਹੈ। ਸੋਚਣ ਦੇ ਨਾਲ ਹੀ, ਵਿਚਾਰਾਂ ਦੇ ਨਾਲ ਹੀ ਆਪਾਂ ਜਿਹੜਾ ਆਪਣਾ ਜੀਵਨ ਆ ਉਹਨੂੰ ਢਾਲ ਸਕਦੇ ਆ ਤੇ ਉਹੀ ਲਹਿਜੇ 'ਚ ਆਪਾਂ ਜੀਵਨ ਆ ਜਿਹੜਾ ਬਤੀਤ ਕਰਾਂਗੇ। ਛੇਵੇਂ ਨੰਬਰ ਤੇ ਆਪਣੇ ਕੋਲੇ
ਜਿਹੜਾ ਛੇਵੇਂ ਨੰਬਰ ਤੇ ਜਿਹੜਾ ਆਪਣੇ ਕੋਲੇ ਭਰਮ ਆਉਂਦਾ, ਉਹ ਹੁੰਦਾ ਸਿਨ ਐਂਡ ਗਿਲਟ ਵਾਲਾ। ਉਹਦੇ ਵਿੱਚ ਕੀ ਹੁੰਦਾ ਆ, ਬੰਦੇ ਨੂੰ ਕਈ ਵਾਰੀ ਲੱਗਦਾ ਕਿ ਮੈਂ ਅਜਿਹੀ ਗਲਤੀ ਕਰ ਬੈਠਿਆ ਜਿਹਦੀ ਮਾਫੀ ਨਹੀਂ ਹੋਣੀ, ਜਿਹਦਾ ਹੁਣ ਮੈਨੂੰ ਭੁਗਤਾਨਾ ਕਰਨਾ ਪਊਗਾ, ਹਨਾ। ਤੇ ਇਹ ਚੱਕਰ ਦੇ ਵਿੱਚ ਕਈ ਵਾਰ ਆਪਾਂ ਪਖੰਡੀ ਬਾਬਿਆਂ ਦੇ ਵਿੱਚ ਫਸ ਜਾਂਦੇ ਹਾਂ। ਇਹ ਚੱਕਰ 'ਚ ਵੀ ਬੰਦਾ ਫਸ ਜਾਂਦਾ ਜੀ, ਮੈਥੋਂ ਤਾਂ ਗਲਤੀ ਹੋ ਗਈ, ਮੈਥੋਂ ਪਾਪ ਹੋ ਗਿਆ। ਬੇਸ਼ੱਕ ਹੋਇਆ ਨਹੀਂ ਹੋਇਆ ਉਹ ਪਰਮਾਤਮਾ ਜਾਣਦਾ, ਉਹ ਕਰਕੇ ਪਾਪ ਉਹਨੂੰ ਉਹਨੂੰ ਪਤਾ ਆ। ਉਰੇ ਤਾਂ ਆਪਣੇ ਕੋਲੇ ਸਿਰਫ ਇੱਕ ਆਪਾਂ ਕਹਿ ਲਈਏ ਵੀ ਇੱਕ ਪੈਮਾਨਾ ਨਹੀਂ ਕੋਈ ਪੱਕਾ ਹੈਗਾ, ਆਪਾਂ ਇੱਕ ਤੁੱਕਾ ਕਹਿ ਸਕਦੇ ਹਾਂ, ਆਪਾਂ ਇੱਕ ਮੰਨਦੇ ਹਾਂ। ਕੋਈ ਚੀਜ਼ਾਂ ਵਿੱਚ ਹੈਗਾ ਆ, ਕੋਈ ਚੀਜ਼ਾਂ ਵਿੱਚ ਨਹੀਂ ਆਪਾਂ ਕਹਿ ਸਕਦੇ, ਲੋਕਾਂ ਦੁਆਰਾ ਬਣਾਇਆ ਜਾਂਦਾ ਨਹੀਂ ਇਹ ਤਾਂ ਪਾਪ ਆ, ਤੂੰ ਕਰਤਾ ਤਾਂ ਪਾਪ ਕਰਤਾ, ਪਰ ਉਹ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਪੁੰਨ ਆ ਜਾਂ ਪਾਪ ਆ, ਠੀਕ ਆ। ਸੋ ਕਈ ਚੀਜ਼ਾਂ ਹੈਗੀਆਂ ਨੇ, ਕਈ ਚੀਜ਼ਾਂ ਵਿੱਚ ਹੁੰਦਾ ਆ, ਹਾਂ ਕਿਸੇ ਦਾ ਹੱਕ ਮਾਰ ਲੈਣਾ ਉਹ ਪਾਪ ਆ ਭਾਈ, ਇਹ ਸਭ ਨੂੰ ਪਤਾ ਆ, ਹਨਾ। ਕਿਸੇ ਦੀ ਮਦਦ ਕਰ ਦੇਣੀ ਉਹ ਪੁੰਨ ਆ, ਪਰ ਜੇ ਕਿਸੇ ਦੀ ਮਦਦ ਕਰਕੇ ਬਾਅਦ 'ਚ ਉਹਤੇ ਟੈਗ ਵੀ ਲਾ ਦੇਣਾ ਉਹ ਕੋਈ ਪੁੰਨ ਨਹੀਂ ਹੈਗਾ। ਸੋ ਹਨਾ, ਸੋ ਇਹ ਚੀਜ਼ਾਂ ਇਹ ਕਾਮਨ ਇਹ ਪਤਾ ਨਹੀਂ, ਪਰ ਕੋਈ ਚੀਜ਼ਾਂ ਦੇ ਵਿੱਚ ਫਸਾ ਦਿੱਤਾ ਜਾਂਦਾ ਹੈ। ਜਿਵੇਂ ਜਿਵੇਂ ਕਿ ਕੋਈ ਗਊ ਨੂੰ ਮਾਰ ਦੇ, ਕੋਈ ਵੇਚ ਦੇ, ਹਨਾ, ਕਹਿ ਦਿੰਦੇ ਜੀ ਬਹੁਤ ਵੱਡਾ ਪਾਪ ਹੈ। ਤਾਂ ਜਿਹੜੀ ਮੱਝ ਆ ਉਹਨੂੰ ਵੇਚ ਵੀ ਸਕਦੇ ਹੋ, ਠੀਕ ਆ, ਤੇ ਆਪਣਾ ਉਹਨੂੰ ਤੁਸੀਂ ਕੁੱਟ ਮਾਰ ਵੀ ਸਕਦੇ ਹੋ, ਉਹਦੇ ਨਾਲ ਤਾਂ ਜਿਵੇਂ ਮਰਜ਼ੀ ਦਾ ਟਰੀਟਮੈਂਟ ਕਰੋ, ਕੋਈ ਸਭ ਪਰਵਾਹ ਨਹੀਂ, ਪਰ ਗਊ ਨਾਲ ਨਹੀਂ ਕਰਨਾ, ਹਨਾ। ਜਦ ਕਿ ਪਰਮਾਤਮਾ ਨੇ ਤਾਂ ਜਿਹੜੇ ਜਾਨਵਰ ਨੇ, ਐਨੀਮਲਸ ਨੇ, ਸਾਰੇ ਇੱਕੋ ਨੇ ਉਹਦੀ ਨਿਗਾਹ 'ਚ, ਉਹਦੀ ਨਿਗਾਹ 'ਚ ਥੋੜ੍ਹੀ ਆ ਵੀ ਗਊ ਨੂੰ। ਇਹ ਤਾਂ ਇੱਕ ਚਲੋ ਤਾਂ ਸ਼ੈਤਾਨ ਮਨੁੱਖ ਦੀਆਂ ਇਹ ਜਿਹੜੀਆਂ ਘੜਤਾਂ ਨੇ, ਕਿਸੇ ਧਾਰਮਿਕ ਮਨੁੱਖ ਦੀਆਂ ਨਹੀਂ ਹੈਗੀਆਂ। ਸੋ ਇਹੀ ਚੀਜ਼ਾਂ ਨੇ ਜਿਹੜੇ ਜਾਨਵਰ ਨੇ ਉਹ ਸਾਰੇ ਇੱਕੋ ਨੇ, ਠੀਕ ਆ। ਸੋ ਇਹ ਚੀਜ਼ਾਂ ਦੇ ਵਿੱਚ ਕਈ ਵਾਰ ਬੰਦਾ ਉਹਨਾਂ ਪਖੰਡ ਦੇ ਚੱਕਰਾਂ ਵਿੱਚ ਫਸ ਜਾਂਦਾ ਕਿ ਮੇਰੇ ਤੋਂ ਇਹ ਹੋ ਗਿਆ। ਤੇ ਦੂਜੇ ਨੰਬਰ ਤੇ ਗਲਤੀ ਕੁਛ ਵੀ ਕਰ ਲਓ, ਪਰਮਾਤਮਾ ਸਭ ਬਖਸ਼ਣ ਦਾ, ਉਹ ਸਭ ਨੂੰ ਬਖਸ਼ਦਾ ਆ, ਪਰ ਗਲਤੀ ਕਰਕੇ ਮੰਨ ਕੇ ਉਹ ਤੋਂ ਮਾਫੀ ਮੰਗ ਲਓ, ਉਹ ਤੋਂ ਮਾਫੀ ਮੰਗ ਲਓ, ਪਖੰਡੀਆਂ ਕੋਲੇ ਨਾ ਫਸੋ, ਉਹ ਤੋਂ ਮਾਫੀ ਮੰਗ ਲਓ, ਮਾਫੀ ਦੇ ਦੂਗਾ, ਸਭ ਮਾਫ ਕਰ ਦਿੰਦਾ ਉਹ। ਜਿੱਡਾ ਮਰਜ਼ੀ ਕੋਈ ਗੁਨਾਹ ਆ, ਆਪਾਂ ਨੂੰ ਤਾਂ ਇਹ ਜਨਮ ਦੇ ਯਾਦ ਨਹੀਂ, ਉਹਨੂੰ ਤਾਂ ਕਈ ਜਨਮਾਂ ਦੇ ਪਤਾ ਨਹੀਂ। ਜਦੋਂ ਆਪਣਾ ਹਨਾ ਸਰੀਰ ਆਪਣੀ ਧਰਤੀ ਦੀ ਆਪਣੀ ਰੂਹ ਭੇਜੀ ਬਣਾਈ, ਉਹਨੂੰ ਉਦੋਂ ਦੇ ਪਤਾ ਨਹੀਂ, ਉਦੋਂ ਦਾ ਚੱਲ ਰਿਹਾ ਸਿਲਸਿਲਾ, ਉਹਦੇ ਕੋਲ ਤਾਂ ਉਦੋਂ ਦਾ ਰਿਕਾਰਡ ਆ, ਆਪਣੇ ਕੋਲ ਤਾਂ ਇਹ ਜਨਮ ਦੀ ਆਪਾਂ ਨੂੰ ਆਪਣੀ ਸੁਰਤ ਸੰਭਲੀ ਉਦੋਂ ਦਾ ਪਤਾ। ਸੋ ਇਸ ਕਰਕੇ ਇਹਨਾਂ 'ਚ ਨਹੀਂ ਫਸਣਾ, ਜੇ ਗਲਤੀ ਹੁੰਦੀ ਆ ਤਾਂ ਉਹ ਤੋਂ ਮਾਫੀ ਮੰਗੋ, ਇਹਨਾਂ 'ਚ ਨਾ ਫਸੋ, ਕਿਉਂ ਕਰਕੇ ਇਹਨਾਂ ਨੇ ਕੁਛ ਨਹੀਂ ਦੇਣਾ, ਇਹਨਾਂ ਨੇ ਤੁਹਾਨੂੰ ਹੋਰ ਫਸਾ ਦੇਣਾ। ਜਿਹੜਾ ਲਾਸਟ ਤੇ ਭਰਮ ਆ ਉਹ ਆ ਡਿਲੂਜ਼ਨ ਆਫ ਗ੍ਰੈਂਡਿਊਰ। ਇਹਦੇ ਵਿੱਚ ਕੀ ਹੁੰਦਾ ਹੈ ਕਿ ਬੰਦਾ ਇਹਦੇ ਨਾਲ ਮੈਂਟਲੀ ਸਟਕ ਹੋ ਜਾਂਦਾ, ਇਹਦੇ ਵਿੱਚ ਬੰਦੇ ਨੂੰ ਫਾਲਸ ਬਲੀਫ ਆ ਜਿਹੜਾ ਉਹ ਸਿਸਟਮ ਬੰਨ੍ਹ ਲੈਂਦਾ ਉਹ, ਜਿਵੇਂ ਕਿ ਕਿ ਮੈਂ ਇਸ ਕਮਿਊਨਿਟੀ ਦਾ ਲੀਡਰ ਹਾਂ, ਮੈਂ ਹੀ ਲੀਡ ਕਰ ਰਿਹਾ, ਜੇ ਮੈਂ ਛੱਡਦਾ ਬਾਕੀ ਤਾਂ ਸਾਰੇ ਰੁਲ ਜਾਣਗੇ। ਸੋ ਇਸ ਤਰ੍ਹਾਂ ਦਾ ਭਰਮ ਪਾਲ ਲੈਣਾ, ਹਨਾ, ਜਾਂ ਕਹਿਣਾ ਕਿ ਮੈਂ ਹੀ ਹਾਂ ਜੋ ਕਰ ਸਕਦਾ, ਬਾਕੀ ਤਾਂ ਦੁਨੀਆ ਐਂ ਹੀ ਤੁਰੀ ਫਿਰਦੀ ਹੈ, ਜੋ ਕਰ ਸਕਦਾ ਮੈਂ ਹੀ ਕਰ ਸਕਦਾ, ਬਾਕੀਆਂ ਦੇ ਪੱਲੇ ਨਹੀਂ ਕੁਛ ਆਏਗਾ। ਇਹ ਜਿਹੜਾ ਭਰਮ ਆ ਬੰਦਾ ਪਾ ਲੈਂਦਾ ਆ। ਤੇ ਇਹ ਜਿਹੜੇ ਸੀ ਆਪਣੇ ਭਰਮ ਸੀ ਸੱਤ ਤਰ੍ਹਾਂ ਦੇ, ਹਨਾ। ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਇਸ ਚੈਨਲ ਨਾਲ ਜੁੜੋ, ਅਜਿਹੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਤੇ ਜੇ ਕੋਈ ਰਾਏ ਦੇਣਾ ਚਾਹੁੰਦੇ ਹੋ ਤੁਸੀਂ ਕਮੈਂਟ ਕਰਕੇ, ਕੋਈ ਸ਼ਬਦ ਉੱਪਰ ਥੱਲੇ ਹੋ ਗਿਆ ਹੋਵੇ, ਕਿਸੇ ਨੂੰ ਮਾੜਾ ਲੱਗਿਆ ਹੋਵੇ ਤੇ ਮਾਫੀ ਚਾਹੁੰਦੇ ਆ। ਤੇ ਪਰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।